ਓ ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਚੱਲਦਾ ਏ।
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਮਿਡਲ ਈਸਟ ਦੁਨੀਆ ਦਾ ਉਹ ਕੋਨਾ ਜਿੱਥੇ ਹਮੇਸ਼ਾ ਤੋਂ ਕੋਈ ਨਾ ਕੋਈ ਦੇਸ਼ ਜੰਗ ਵਿੱਚ ਰੁੱਝਿਆ ਹੀ ਰਹਿੰਦਾ ਹੈ। ਲੋਕ ਲੜਦੇ ਨੇ, ਕੱਟਦੇ ਨੇ, ਮਰਦੇ ਨੇ, ਸਿਰਫ ਇਸੇ ਲਈ ਕਿ ਜੰਨਤ ਦੀ ਚਾਹਤ। ਜੀ ਹਾਂ, ਜੰਨਤ ਵਿੱਚ ਜਾ ਸਕੀਏ। ਗੈਰ ਮਜ਼੍ਹਬੀ ਲੋਕਾਂ ਨੂੰ ਕਾਫਰ ਕਹਿ ਕੇ ਮਾਰਨਾ ਜਾਂ ਕਨਵਰਟ ਕਰਨਾ, ਜਿੱਥੇ ਲੋਕਾਂ ਦੀ ਜ਼ਿੰਦਗੀ ਦਾ ਇਹੋ ਹੀ ਮਕਸਦ ਹੁੰਦਾ ਹੈ। ਅੱਜ ਕੱਲ੍ਹ ਇੱਥੇ ਇਜ਼ਰਾਈਲ, lebanon ਅਤੇ ਸ਼ਾਇਦ ਹੀ ਜਲਦੀ ਇਜ਼ਰਾਈਲ ਵਰਸਸ ਈਰਾਨ ਉਹ ਵੀ ਹੋ ਹੀ ਜਾਵੇਗਾ। ਕਿਉਂ? ਕੀ ਅਸੀਂ ਭਾਰਤੀ, ਖਾਸ ਕਰ ਪੰਜਾਬੀ, ਇਸ ਤੋਂ ਕੁਝ ਸਿੱਖ ਸਕਦੇ ਹਾਂ? ਅੱਜ ਇਸ ਵੀਡੀਓ ਵਿੱਚ ਇਸ ਬਾਰੇ ਹੀ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ। ਦੋਸਤੋ, ਦੁਨੀਆ ਭਰ ਵਿੱਚ ਸ਼ਾਂਤੀ ਦੂਤਾਂ ਦੇ ਨਾਂ ਨਾਲ ਜਾਣੇ ਜਾਂਦੇ ਲੋਕਾਂ ਵਿੱਚ ਕਾਫਰਾਂ ਨੂੰ ਮਾਰਨਾ ਮਤਲਬ ਸਿੱਧੀ ਜੰਨਤ ਦੀ ਟਿਕਟ। ਕਾਫਰ ਮਤਲਬ ਗੈਰ ਇਸਲਾਮੀ ਲੋਕ, ਜਿਵੇਂ ਯਹੂਦੀ, ਈਸਾਈ, ਹਿੰਦੂ ਜਾਂ ਸਿੱਖ। ਜੀ ਹਾਂ, ਸਿੱਖ ਵੀ ਕਾਫਰਾਂ ਵਿੱਚ ਹੀ ਆਉਂਦੇ ਹਨ। ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਦਸ਼ਮੇਸ਼ ਪਿਤਾ ਦੇ ਚਾਰੋਂ ਸਾਹਿਬਜ਼ਾਦੇ, ਬੰਦਾ ਸਿੰਘ ਬਹਾਦਰ ਵਰਗੇ ਸਿੱਖ ਯੋਧੇ, ਹੋਰ ਵੀ ਅਣਗਿਣਤ ਸਿੱਖ ਇਸੇ ਕਾਫਰਪੁਣੇ ਕਰਕੇ ਹੀ ਤਾਂ ਮਾਰੇ ਗਏ ਸਨ। ਦੋਸਤੋ, ਇਹ ਹੈ ਨਫ਼ਰਤ ਦਾ ਆਲਮ। ਪਰ ਨਫ਼ਰਤ ਇਹ ਦੁਨੀਆ ਵਿੱਚ ਦੂਜਿਆਂ ਨੂੰ ਹੀ ਨਹੀਂ, ਸਗੋਂ ਆਪਣਿਆਂ ਨੂੰ ਵੀ ਕਿੱਥੇ ਛੱਡਦੀ ਹੈ। ਸ਼ੀਆਵਾਂ ਲਈ ਸੁੰਨੀ ਕਾਫਰ, ਸੁੰਨੀਆਂ ਲਈ ਸ਼ੀਆ ਕਾਫਰ, ਫਿਰ ਇਹਨਾਂ ਦੋਹਾਂ ਲਈ, ਸ਼ੀਆ ਸੁੰਨੀਆਂ ਲਈ ਅਹਿਮਦੀਏ ਕਾਫਰ। ਇਹ ਅਹਿਮਦੀਏ ਜਿਨ੍ਹਾਂ ਨੇ, ਜੀ ਹਾਂ, ਅਹਿਮਦੀਏ ਯਾਦ ਰੱਖੋ, ਜਿਨ੍ਹਾਂ ਦੀ ਹੀ ਮੁੱਖ ਭੂਮਿਕਾ ਮੁਸਲਮਾਨਾਂ ਲਈ ਅੱਡ ਦੇਸ਼ ਪਾਕਿਸਤਾਨ ਬਣਾਉਣ ਵਿੱਚ ਸੀ। ਅੱਜ ਇਹੋ ਲੋਕ ਪਾਕਿਸਤਾਨ ਵਿੱਚ ਆਪਣੇ ਆਪ ਨੂੰ ਮੁਸਲਮਾਨ ਤੱਕ ਕਹਿਲਾ ਨਹੀਂ ਸਕਦੇ, ਬਕਰੀਦ ਵਰਗੇ ਧਾਰਮਿਕ ਤਿਉਹਾਰਾਂ ਦੇ ਉੱਪਰ ਬਲੀ ਤੱਕ ਦੀ ਰਸਮ ਅਦਾ ਨਹੀਂ ਕਰ ਸਕਦੇ। ਸ਼ੀਆ, ਸੁੰਨੀ, ਅਹਿਮਦੀਆ, ਇਹਨਾਂ ਤਿੰਨਾਂ ਲਈ ਹਿੰਦੂ ਕਾਫਰ, ਸਿੱਖ ਕਾਫਰ, ਬੋਧੀ ਕਾਫਰ ਅਤੇ ਅੱਜ ਕੱਲ੍ਹ ਯਹੂਦੀ ਕਾਫਰ। ਦੋਸਤੋ, lebanon ਦਾ ਇੱਕ ਸੰਗਠਨ ਹੈ ਹਿਜ਼ਬੁੱਲਾ, ਉਹ ਇਜ਼ਰਾਈਲ ਦੇਸ਼ ਨੂੰ ਕਾਫਰ ਮੰਨਦਾ ਹੈ, ਕਾਫਰਾਂ ਦਾ ਦੇਸ਼। ਕਾਫਰ ਯਹੂਦੀਆਂ ਨੂੰ ਮਾਰਨਾ ਇਸਲਾਮੀ ਮਜ਼ਹਬ ਮੁਤਾਬਕ ਉਹਨਾਂ ਦਾ ਮਜ਼ਹਬੀ ਫਰਜ਼। ਮਰੇ ਤਾਂ ਜੰਨਤ ਦੀ ਟਿਕਟ ਸ਼ਰਤੀਆ ਪੱਕੀ, ਬਹੱਤਰ ਹੂਰਾਂ ਨਾਲ ਹਮ ਬਿਸਤਰੀ, ਰਹਿਣ ਨੂੰ ਮਹਿਲ, ਖਾਣ ਨੂੰ ਦੁਨੀਆ ਭਰ ਦੇ ਫਰੂਟਸ। ਗੱਲ ਕੀ, ਐਸ਼ ਹੀ ਐਸ਼, ਮੌਜਾਂ ਹੀ ਮੌਜਾਂ। ਪਰ ਜੰਨਤ, ਪਰ ਜੰਨਤ ਦੀ ਸੱਚਾਈ ਦੋਸਤੋ ਇਹ ਹੈ ਕਿ ਇਹ ਮਿਲਦੀ ਹੈ ਮਰਨ ਤੋਂ ਬਾਅਦ।
खूबसूरत है, मैं अपनी घरवाली से भी ज्यादा खूबसूरत होगी।
ये हूरें होती हैं, जैसे यहाँ की औरतें हैं, ये कुछ भी नहीं है।
ਇਸੇ ਜੰਨਤ ਦੀ ਚਾਹ ਤੇ ਮਜ਼੍ਹਬੀ ਫਰਜ਼ਾਂ ਨੂੰ ਪੂਰਾ ਕਰਨ ਲਈ ਹਿਜ਼ਬੁੱਲਾ ਦੇ ਲੜਾਕਿਆਂ ਨੇ lebanon ਤੋਂ ਇਜ਼ਰਾਈਲ ਤੇ ਹਮਲੇ ਜਾਰੀ ਰੱਖੇ ਹੋਏ ਹਨ। ਇਜ਼ਰਾਈਲ ਵੀ ਪੂਰੀ ਤਰ੍ਹਾਂ ਜੰਗ ਦੇ ਮੈਦਾਨ ਵਿੱਚ ਇਸ ਵੇਲੇ ਡਟਿਆ ਹੋਇਆ ਹੈ। ਪਹਿਲਾਂ ਇੱਕ ਹਜ਼ਾਰ ਤੋਂ ਵੱਧ ਇਜ਼ਰਾਈਲੀ ਬੇਗੁਨਾਹ ਲੋਕਾਂ ਦੀ ਮੌਤ ਦਾ ਬਦਲਾ ਇਜ਼ਰਾਈਲ ਨੇ ਹਮਾਸ ਦੇ ਚਾਲੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਨਿਪਟਾ ਕੇ ਲਿਆ ਅਤੇ ਹੁਣ ਉਹ lebanon ਤੋਂ ਆਪਰੇਟ ਕਰ ਰਹੇ ਹਿਜ਼ਬੁੱਲਾ ਦੇ ਲੜਾਕਿਆਂ ਨੂੰ ਜੰਨਤ ਪਹੁੰਚਾਉਣ ਵਿੱਚ ਲੱਗਾ ਹੋਇਆ ਹੈ। ਵੈਸੇ ਈਰਾਨ ਨੇ ਵੀ ਇਜ਼ਰਾਈਲ ਨਾਲ ਪੰਗਾ ਲੈ ਕੇ ਇੱਕ ਹੋਰ ਮੋਰਚਾ ਖੋਲ੍ਹ ਦਿੱਤਾ ਸੀ ਜੰਗ ਦਾ, ਪਰ ਇਜ਼ਰਾਈਲ ਹਮਾਸ ਨੂੰ ਚੰਗੀ ਤਰ੍ਹਾਂ ਨਿਪਟਾਉਣ ਤੋਂ ਬਾਅਦ ਹੁਣ ਆਪਣੀ ਪੂਰੀ ਤਾਕਤ ਹਿਜ਼ਬੁੱਲਾ ਦੇ ਉੱਪਰ ਕੇਂਦਰਿਤ ਕਰ ਰਿਹਾ ਹੈ। ਦੋਸਤੋ, ਅੱਜ ਕੱਲ੍ਹ lebanon ਵਿੱਚ ਸਕੂਲ, ਕਾਲਜ ਸਾਰੇ ਬੰਦ ਪਏ ਹੋਏ ਹਨ। ਇਜ਼ਰਾਈਲ ਹਿਜ਼ਬੁੱਲਾ ਦੇ ਟੋਪ ਕਮਾਂਡਰ ਅਤੇ ਹਥਿਆਰਾਂ ਦੇ ਜ਼ਖੀਰਿਆਂ ਨੂੰ ਹਮਲਾ ਕਰਕੇ ਤਬਾਹ ਕਰ ਰਿਹਾ ਹੈ। ਦੋਸਤੋ, ਇਹ ਜੰਗ lebanon ਨਾਂ ਦੇ ਇੱਕ ਦੇਸ਼ ਵਿੱਚ ਲੜੀ ਜਾ ਰਹੀ ਹੈ। Lebanon Israel ਦਾ ਗੁਆਂਢੀ ਦੇਸ਼, ਮਿਡਲ ਈਸਟ ਦਾ ਉਹ ਦੇਸ਼ ਜਿਸ ਨੂੰ ਕਦੇ ਮਿਡਲ ਈਸਟ ਦੇ ਪੈਰਿਸ ਵਜੋਂ ਜਾਣਿਆ ਜਾਂਦਾ ਸੀ।
लेकिन इसे समझने के लिए lebanon के सामाजिक ताने बाने को समझना जरूरी है, क्योंकि इसी से जुड़ी है इस आर्थिक संकट की।
ਦੋਸਤੋ, ਇੱਥੇ ਯਾਦ ਰੱਖੋ, ਉੱਨੀ ਸੌ ਸੱਠ ਤੋਂ ਪਹਿਲਾਂ lebanon ਵਿੱਚ ਇਸਲਾਮੀ ਵਰਸਸ ਈਸਾਈ, ਇਹਨਾਂ ਦਾ ਪ੍ਰਤੀਸ਼ਤ, ਵਸੋਂ ਦਾ ਪ੍ਰਤੀਸ਼ਤ ਚਾਲੀ ਸੱਠ ਸੀ। ਉਸ ਵੇਲੇ ਉੱਨੀ ਸੌ ਸੱਠ ਤੋਂ ਪਹਿਲਾਂ ਦੋਸਤੋ lebanon ਈਸਾਈ ਬਹੁਗਿਣਤੀ ਵਾਲਾ ਦੇਸ਼ ਹੁੰਦਾ ਸੀ। ਉੱਨੀ ਸੌ ਸੱਠ ਤੋਂ ਬਾਅਦ ਇਹ ਡੈਮੋਗ੍ਰਾਫੀ ਚੇਂਜ ਹੋ ਗਈ ਅਤੇ ਵਸੋਂ ਦਾ ਪ੍ਰਤੀਸ਼ਤ ਸੱਠ ਵਰਸਸ ਚਾਲੀ ਹੋ ਗਿਆ, ਮਤਲਬ ਸੱਠ ਪ੍ਰਤੀਸ਼ਤ ਆਬਾਦੀ ਇਸਲਾਮੀਆਂ ਦੀ ਹੋ ਗਈ। ਅਤੇ ਫਿਰ ਜਦੋਂ lebanon ਇਸਲਾਮੀ ਬਹੁਗਿਣਤੀ ਵਾਲਾ ਦੇਸ਼ ਹੋ ਗਿਆ ਤਾਂ ਦੇਸ਼ ਵਿੱਚ ਗ੍ਰਹਿ ਯੁੱਧ ਚੱਲ ਪਿਆ। ਇੰਜ lebanon ਗ੍ਰਹਿ ਯੁੱਧ ਦਾ ਸ਼ਿਕਾਰ ਹੋ ਗਿਆ। ਇਸ ਗ੍ਰਹਿ ਯੁੱਧ ਦੌਰਾਨ ਦੋਸਤੋ lebanon ਵਿੱਚ ਇੱਕ ਲੱਖ ਤੋਂ ਵੱਧ ਲੋਕ ਮਾਰੇ ਗਏ ਅਤੇ ਤਕਰੀਬਨ ਸੱਤਾ ਇਸਲਾਮੀਆਂ ਦੇ ਹੱਥ ਵਿੱਚ ਆ ਹੀ ਗਈ, ਮਤਲਬ ਕਬੀਲਾਵਾਦੀ ਯੁੱਗ ਦੀ ਸ਼ੁਰੂਆਤ।
प्रबंधन की वजह से दशकों से पनप रहा था। अब ये संकट इतना विकट हो गया।
ਹੁਣ ਉਹਨਾਂ ਨੇ ਇਸ ਦੇਸ਼ ਨੂੰ ਇੱਕ ਗਰੋਹ ਵਾਂਗ ਚਲਾਉਣਾ ਸ਼ੁਰੂ ਕਰ ਦਿੱਤਾ। ਈਰਾਨ ਦੀ ਮਦਦ ਨਾਲ ਇੱਕ ਸ਼ੀਆ ਗੁੱਟ, ਹਾਂਜੀ ਇੱਕ ਸ਼ੀਆ ਗੁੱਟ ਹਿਜ਼ਬੁੱਲਾ ਨਾਂ ਦਾ ਸੰਗਠਨ, ਉਹ ਵੀ ਸੱਤਾ ਵਿੱਚ ਹਿੱਸੇਦਾਰੀ ਲੈ ਕੇ ਸਾਹਮਣੇ ਆ ਗਿਆ। ਇੱਕ ਸੈਨਿਕ ਅਤੇ ਰਾਜਨੀਤਿਕ ਦੋਵੇਂ ਤਰ੍ਹਾਂ ਦਾ ਗੁੱਟ ਹਿਜ਼ਬੁੱਲਾ, ਇਸ ਨੂੰ ਈਰਾਨ ਦੁਆਰਾ ਹੀ ਕੰਟਰੋਲ ਅਤੇ ਨਿਰਦੇਸ਼ਿਤ ਕੀਤਾ ਜਾਂਦਾ ਸੀ ਦੋਸਤੋ। ਇੰਜ lebanon ਨੂੰ ਤਬਾਹ ਕਰ ਦਿੱਤਾ ਗਿਆ। ਦੇਸ਼ ਦੇ ਖਜ਼ਾਨੇ ਫੰਡ ਨੂੰ ਲੁੱਟਿਆ ਜਾਣ ਲੱਗਿਆ। ਸਰਕਾਰੀ ਧਨ ਦੀ ਚੋਰੀ ਕਰਕੇ ਜਿਹਾਦੀ ਸੰਗਠਨਾਂ ਤੱਕ ਪਹੁੰਚਾਈ ਜਾਂਦੀ। ਇਹਨਾਂ ਲੋਕਾਂ ਨੇ lebanon ਉਸ ਦੀ ਉਹ ਹਾਲਤ ਕਰ ਦਿੱਤੀ ਕਿ ਅੱਜ lebanon ਵਿੱਚ ਉੱਥੋਂ ਦੇ ਲੋਕਾਂ ਨੂੰ ਬਸ ਸਰਕਾਰ ਸਿਰਫ ਦੋ ਘੰਟੇ ਹੀ ਬਿਜਲੀ ਮੁਹੱਈਆ ਕਰਾ ਸਕਦੀ ਹੈ, ਬਾਕੀ ਦੀ ਜ਼ਰੂਰਤ ਲੋਕ ਜਨਰੇਟਰ ਆਦਿ ਚਲਾ ਕੇ ਪੂਰੀ ਕਰਦੇ ਹਨ। ਦਵਾਈਆਂ ਦੇ ਰੇਟ ਉਹ ਵੀ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਏ ਹਨ। Lebanon ਦੀ ਕਰੰਸੀ ਲੀਰੇ, ਇਸ ਵੇਲੇ ਇਸ ਦੀ ਕੀਮਤ ਕੀ ਹੈ? ਸੌ ਡਾਲਰ ਮਤਲਬ ਚਾਲੀ ਹਜ਼ਾਰ ਲੀਰਾ। ਇਹ ਹੈ ਉਸ ਕਰੰਸੀ ਦਾ ਹਾਲ। ਚੋਣਾਂ ਵਿੱਚ ਦੋਸਤੋ ਹਥਿਆਰਬੰਦ ਸਮੂਹਾਂ ਦੇ ਲੋਕ ਹੀ ਖੜ੍ਹੇ ਹੁੰਦੇ ਹਨ lebanon ਵਿੱਚ ਅਤੇ ਉਹ ਜਿੱਤ ਵੀ ਜਾਂਦੇ ਹਨ। ਇੰਜ lebanon ਵਿੱਚ ਹਾਲਾਤ ਬਦ ਤੋਂ ਬਦਤਰ ਹੋ ਰਹੇ ਹਨ। ਲੋਕਾਂ ਦੀ ਜ਼ਿੰਦਗੀ ਲਗਭਗ ਨਰਕ ਹੀ ਬਣਾ ਦਿੱਤੀ ਗਈ ਹੈ।
ਜੰਨਤ ਦੀ ਚਾਹ ਰੱਖਣ ਵਾਲਿਆਂ ਨੇ lebanon ਵਿੱਚ ਲੋਕਾਂ ਦੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ। ਕਿਉਂ? ਕਿਉਂਕਿ ਉਹਨਾਂ ਦੇ ਅਕੀਦੇ ਮੁਤਾਬਕ ਇਹ ਦੁਨੀਆ, ਇਹ ਜ਼ਿੰਦਗੀ ਅਸਲੀ ਜ਼ਿੰਦਗੀ ਹੈ ਹੀ ਨਹੀਂ। ਅਸਲੀ ਜ਼ਿੰਦਗੀ ਤਾਂ ਮਰਨ ਤੋਂ ਬਾਅਦ ਸ਼ੁਰੂ ਹੁੰਦੀ ਹੈ ਉਹਨਾਂ ਦੇ ਅਕੀਦੇ ਮੁਤਾਬਕ। ਇਸ ਫਿਲੋਸਫੀ ਨੇ ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਨੂੰ ਨਰਕ ਬਣਾ ਦਿੱਤਾ ਹੈ। Lebanon ਕਿਸੇ ਵੇਲੇ ਦੋਸਤੋ ਇਹ ਯੂਰਪੀ ਦੇਸ਼ ਵਰਗਾ ਲੱਗਦਾ ਹੁੰਦਾ ਸੀ। ਸਮੁੰਦਰੀ ਕੰਢਿਆਂ 'ਤੇ ਜ਼ਿੰਦਗੀ ਦਾ ਇੰਜੋਏ ਕਰਦੇ ਲੋਕ ਆਮ ਵੇਖੇ ਜਾ ਸਕਦੇ ਸਨ। ਵਧੀਆ ਸ਼ਹਿਰ, ਸੋਹਣੀਆਂ ਇਮਾਰਤਾਂ, ਸੋਹਣੀਆਂ ਸੜਕਾਂ, ਸੋਹਣੇ ਲੋਕ, ਸੋਹਣੀ ਜ਼ਿੰਦਗੀ। ਪਰ ਜਦੋਂ ਆਬਾਦੀ ਦਾ ਸੰਤੁਲਨ ਵਿਗੜਿਆ ਤਾਂ ਇਸਲਾਮੀ ਗੁੱਟ ਉਹ ਸੱਤਾ ਵਿੱਚ ਆ ਗਏ ਅਤੇ ਉਹਨਾਂ ਨੇ ਸੱਤਾ ਵਿੱਚ ਆ ਕੇ ਤਕਰੀਬਨ ਹਰ ਸੋਮੇ ਦੇ ਉੱਪਰ ਕਬਜ਼ਾ ਕਰ ਲਿਆ। ਕਾਫਰਾਂ ਦੀ ਹਰ ਚੀਜ਼ ਨੂੰ ਹਥਿਆਉਣਾ ਅਤੇ ਉਸ ਨੂੰ ਬਰਬਾਦ ਕਰਨਾ ਉਹ ਆਪਣਾ ਮਜ਼੍ਹਬੀ ਫਰਜ਼ ਸਮਝਦੇ ਹਨ। ਅਫਗਾਨਿਸਤਾਨ ਵਿੱਚ ਤਾਲਿਬਾਨ ਕੀ ਕਰ ਰਿਹਾ ਹੈ, ਸਭ ਨੂੰ ਪਤਾ ਹੈ। ਭਾਰਤ ਹੋਵੇ ਜਾਂ ਪੰਜਾਬ, ਇੱਥੇ ਵੀ ਡੈਮੋਗ੍ਰਾਫੀ ਚੇਂਜਸ ਕਰਨ ਦੀਆਂ ਕੋਸ਼ਿਸ਼ਾਂ ਪੂਰੀ ਤਰ੍ਹਾਂ ਜਾਰੀ ਹਨ। ਕਲਕੱਤੇ ਵਿੱਚ ਹੋ ਕੀ ਰਿਹਾ ਹੈ, ਸਭ ਨੂੰ ਪਤਾ ਹੈ। ਕਲਕੱਤਾ ਤਾਂ ਛੱਡੋ ਦੋਸਤੋ, ਪੰਜਾਬ ਦੇ ਗੁਆਂਢ ਵਿੱਚ ਹਰਿਆਣਾ, ਹਰਿਆਣੇ ਦੇ ਨੂੰਹ ਦਾ ਇਲਾਕਾ, ਉੱਥੇ ਹਿੰਦੂਆਂ ਦੀ ਸ਼ੋਭਾ ਯਾਤਰਾ ਕੱਢਣ 'ਤੇ ਮਨਾਹੀ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਭਾਵਨਾਵਾਂ ਹਰਟ ਹੁੰਦੀਆਂ ਹਨ, ਅਸੀਂ ਮੂਰਤੀ ਪੂਜਾ ਬਰਦਾਸ਼ਤ ਹੀ ਨਹੀਂ ਕਰ ਸਕਦੇ। ਅਰਬ ਅਤੇ ਤੁਰਕਾਂ ਦੇ ਵੰਸ਼ਜ ਹੁਣ ਭਾਰਤ ਦੇ ਲੋਕਾਂ ਨੂੰ ਇਹਨਾਂ ਦੇ ਧਾਰਮਿਕ ਅਕੀਦੇ ਤੱਕ ਨਹੀਂ ਨਿਭਾਉਣ ਦਿੰਦੇ। ਜਿੱਥੇ ਇਹਨਾਂ ਦੀ ਮੈਜੋਰਟੀ ਹੋ ਜਾਂਦੀ ਹੈ, ਉੱਥੇ ਇਹੋ ਕੁਝ ਹੁੰਦਾ ਹੈ। ਇਹ ਇੱਕ ਸੱਚਾਈ ਹੈ ਦੋਸਤੋ। ਪੰਜਾਬ ਵਿੱਚ ਵੀ ਯੂਪੀ ਬਿਹਾਰ ਦਾ ਮੁਸਲਮਾਨ, ਇਸ ਤੋਂ ਇਲਾਵਾ ਬੰਗਲਾਦੇਸ਼ੀ ਰੋਹਿੰਗਿਆ, ਸ਼ਹਿਰੋਂ ਬਾਹਰ ਨਹਿਰਾਂ ਕੰਢੇ ਉਸਰੀਆਂ ਨਜਾਇਜ਼ ਬਸਤੀਆਂ, ਪੰਜਾਬ ਵੀ ਇਸ ਦਾ ਸ਼ਿਕਾਰ ਹੋ ਰਿਹਾ ਹੈ, ਇਸ ਦੀ ਤਸਦੀਕ ਕਰਦੀਆਂ ਹਨ। ਇਹ ਦੋਸਤੋ ਪੰਜਾਬ ਵਿੱਚ ਬੇਧੜਕ ਵਸਦੇ ਅਤੇ ਫੈਲਦੇ ਜਾ ਰਹੇ ਹਨ। ਜਿਹੜਾ ਇਹਨਾਂ ਦੀ ਸਪੋਰਟ ਕਰਦਾ ਹੈ, ਉਸ ਨੂੰ ਇਹਨਾਂ ਦੇ ਵੋਟ ਇੱਕ ਮੁਸ਼ਤ, ਹਾਂਜੀ, ਥੋਕ ਦੇ ਭਾਅ ਪੈਂਦੇ ਹਨ। ਸੋ ਕੋਈ ਵੀ ਰਾਜਨੀਤਿਕ ਪਾਰਟੀ ਇਹਨਾਂ ਦੇ ਖਿਲਾਫ ਖੁੱਲ੍ਹ ਕੇ ਬੋਲਦੀ ਹੀ ਨਹੀਂ, ਸਗੋਂ ਇਹਨਾਂ ਦੀਆਂ ਵੋਟਾਂ ਲੈਣ ਦੇ ਚੱਕਰ ਵਿੱਚ ਉਲਟਾ ਉਹਨਾਂ ਦੇ ਸਮਰਥਨ ਵਿੱਚ ਆ ਜਾਂਦੀ ਹੈ।
ਕੋਈ ਧਰਮ ਹੈ ਨਾ, ਉਹਨੂੰ ਅਮੀਰ ਧਰਮ ਨੂੰ ਵਧਾਉਣ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ। ਅੱਲਾਹੂ ਅਕਬਰ, ਨਾਰਾ ਤਕਬੀਰ।
ਈਦ ਦੇ ਉੱਤੇ ਮੈਂ ਆਪਣੇ ਮੁਸਲਿਮ
ਬੇਸ਼ੱਕ ਦੋਸਤੋ ਅੱਜ ਕੱਲ੍ਹ ਹਿਮਾਚਲ ਪ੍ਰਦੇਸ਼ ਵਿੱਚ ਥੋੜ੍ਹਾ ਬਹੁਤਾ ਰੌਲਾ ਰੱਪਾ ਪੈ ਰਿਹਾ ਹੈ, ਪਰ ਉਸ ਦਾ ਕੀ ਅਸਰ ਹੁੰਦਾ ਹੈ? ਦੋਸਤੋ, lebanon ਵਿੱਚ ਜੋ ਹੋ ਰਿਹਾ ਹੈ, ਇਸ ਘਟਨਾਕ੍ਰਮ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਜੇ ਇੰਜ ਹੀ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੁੰਦੀ ਰਹੀ ਤਾਂ ਸਮਾਂ ਪਾ ਕੇ ਪੰਜਾਬ ਵੀ ਇਸ ਦਾ ਸ਼ਿਕਾਰ ਹੋ ਸਕਦਾ ਹੈ। ਸਾਡੇ ਧੀਆ ਪੁੱਤ ਤਾਂ ਵੈਸੇ ਹੀ ਵਿਦੇਸ਼ਾਂ ਵਿੱਚ ਜਾ ਕੇ ਪੀ ਆਰ ਲੈ ਕੇ ਉੱਥੇ ਸੈੱਟ ਹੋ ਰਹੇ ਹਨ। ਦੋਸਤੋ, ਪੰਜਾਬ ਵਿੱਚ ਇਹ ਜੋ ਖਾਲੀ ਥਾਂ ਹੁੰਦੀ ਹੈ, ਕੋਈ ਨਾ ਕੋਈ ਆ ਕੇ ਭਰੇਗਾ ਹੀ। ਫਿਰ ਜਿਨ੍ਹਾਂ ਦੀ ਮੈਜੋਰਟੀ ਹੈ ਉਹੀ ਪੰਜਾਬ ਵਿੱਚ ਸ਼ਾਸਨ ਕਰਨਗੇ। ਜੋ ਹਾਲਾਤ ਅਫਗਾਨੀਆਂ ਜੋ ਹਾਲਾਤ ਅਫਗਾਨਿਸਤਾਨ, ਪਾਕਿਸਤਾਨ, ਸੀਰੀਆ, lebanon ਵਿੱਚ ਹਨ, ਕੀ ਅਸੀਂ ਵੀ ਉੱਧਰ ਵੱਲ ਹੀ ਨਹੀਂ ਜਾ ਰਹੇ? ਬੇਸ਼ੱਕ ਇਹ ਗੱਲ ਹਾਲੇ ਦੂਰ ਦੀ ਗੱਲ ਲੱਗ ਰਹੀ ਹੋਵੇਗੀ, ਪਰ ਕਿੰਨੀ ਕੁ ਦੂਰ? ਦਸ ਸਾਲ, ਪੰਦਰਾਂ ਸਾਲ ਜਾਂ ਵੱਧ ਤੋਂ ਵੱਧ ਵੀਹ ਸਾਲ, ਉਸ ਤੋਂ ਵੱਧ ਤਾਂ ਹੈ ਹੀ ਨਹੀਂ।
ਫੇਰ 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 ਪੰਜਾਬ ਦਾ ਹਾਲ ਪੱਛਮੀ ਬੰਗਾਲ ਜਾਂ lebanon ਵਰਗਾ ਨਹੀਂ ਹੋਵੇਗਾ? ਮਤਲਬ ਆਉਣ ਵਾਲੀ ਪੀੜ੍ਹੀ ਇਹਨਾਂ ਮੂਹਰੇ ਖੰਘ ਵੀ ਨਹੀਂ ਸਕੇਗੀ, ਕਿਉਂਕਿ ਪੰਜਾਬ ਵਿੱਚ ਪੰਜਾਬੀ ਬੋਲਦੇ ਉਸ ਵੇਲੇ ਬਚੇ ਹੀ ਕਿੰਨੇ ਹੋਣਗੇ? ਜਿਹੜੇ ਬਚੇ ਹੋਣਗੇ ਉਹ ਸ਼ਹਿਰੀ, ਪੇਂਡੂ, ਹਿੰਦੂ, ਸਿੱਖ, ਉਸ ਤੋਂ ਬਾਅਦ ਡੇਰਿਆਂ ਟਕਸਾਲਾਂ ਵਿੱਚ ਵੰਡੇ ਹੋਏ ਹੋਣਗੇ ਅਤੇ ਸੱਤਾ ਇਹਨਾਂ ਲੋਕਾਂ ਦੇ ਹੱਥ ਹੀ ਹੋਵੇਗੀ। ਦੋਸਤੋ, ਆਪਣੇ ਅਤੇ ਆਪਣੇ ਬੱਚਿਆਂ ਦੇ ਬਿਹਤਰ ਕੱਲ੍ਹ ਲਈ ਪੰਜਾਬ ਵਾਸੀ ਉਸਾਰੂ ਸੋਚ ਵਾਲੇ ਇਕੱਠੇ ਹੋ ਕੇ ਮੂਹਰੇ ਆਉਣ, ਤਾਂ ਹੀ ਇਸ ਸਮੱਸਿਆ ਨੂੰ ਠੱਲ੍ਹ ਪਾਈ ਜਾ ਸਕਦੀ ਹੈ। ਦੋਸਤੋ, ਇਹੋ ਜਿਹੀਆਂ ਸਮੱਸਿਆਵਾਂ ਦਾ ਇਕੱਠੇ ਹੋ ਕੇ ਹੀ ਸਾਹਮਣਾ ਕੀਤਾ ਜਾ ਸਕਦਾ ਹੈ। ਬੇਸ਼ੱਕ ਇਹ ਬਰਬਾਦੀ ਹਾਲੇ ਦੂਰ ਲੱਗਦੀ ਹੈ, ਪਰ ਜੇ ਇਸ ਨੂੰ ਠੱਲ੍ਹ ਨਾ ਪਾਇਆ ਗਿਆ ਤਾਂ ਭਵਿੱਖ ਵਿੱਚ ਪੰਜਾਬ ਵੀ ਇਸ ਦਾ ਸ਼ਿਕਾਰ ਹੋ ਹੀ ਜਾਵੇਗਾ। ਉਮੀਦ ਹੈ ਦੋਸਤੋ, ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
الله أكبر، الله أكبر، الله أكبر.